ਉਹਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ।
ਜੀ, ਪਹਿਲਾਂ ਤਾਂ ਅੱਜ ਵਾਲੀ ਕਾਰਵਾਈ ਆ, ਮਨੀਸ਼ ਟੰਡਨ ਨਾਂ ਦਾ ਪਰਸਨ ਹੈਗਾ, ਇਹਦੇ ਉੱਪਰ 7 FIRs ਨੇ ਤੇ ਸਿਵਲ ਡਿਪਾਰਟਮੈਂਟ ਦੇ ਨਾਲ ਹੀ ਜਦੋਂ ਅਸੀਂ ਡਿਸਕਸ ਕੀਤਾ ਤੇ ਐਨਕਰੋਚਮੈਂਟਸ ਮਿਲੀ, ਜੋ ਕਿ ਇੱਕ ਸਰਕਾਰੀ ਜ਼ਮੀਨ ਦੇ ਉੱਪਰ ਐਨਕਰੋਚਮੈਂਟਸ ਹੈ, ਉਹਦੇ ਉੱਪਰ ਐਕਸ਼ਨ ਹੈ। ਦੂਜਾ ਜਿਹੜਾ ਤੁਸੀਂ ਕਹਿ ਰਹੇ ਹੋ, ਗੁਰਦੀਪ ਰਾਣੋ ਦੀ ਜੋ ਗੱਲ ਤੁਸੀਂ ਕਰ ਰਹੇ ਹੋ, ਉਹਦੀ ਪ੍ਰਾਪਰਟੀਜ਼ ਅਟੈਚਡ ਹੈ, 4 ਸਾਲ ਹੋ ਚੁੱਕੇ, 21 ਚ ਉਹਦੀ ਸਾਰੀ ਪ੍ਰਾਪਰਟੀਜ਼ ਅਟੈਚਡ ਹੈ ਤੇ ਅਟੈਚਡ ਪ੍ਰਾਪਰਟੀ ਆਲਰੇਡੀ ਉਹਦੇ ਉੱਪਰ ਐਕਸ਼ਨ ਹੋ ਚੁੱਕਾ ਹੈ। ਹੁਣ ਅੱਗੇ ਲੀਗਲੀ ਅਸੀਂ ਕੀ ਕਰ ਸਕਦੇ, ਅਸੀਂ ਉਹਦੇ ਉੱਪਰ ਵਰਕ ਕਰ ਰਹੇ ਹਾਂ।
ਜਿਸ ਤਰ੍ਹਾਂ ਮੈਡਮ ਮਤਲਬ ਇਹ ਮਰੀਜ਼ ਨੇ, ਇਹਨਾਂ ਦੇ ਲਈ ਕੋਈ ਇਸ ਤਰ੍ਹਾਂ ਦੀ ਦਵਾਈ ਦਾ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਹਸਪਤਾਲਾਂ ਦੇ ਵਿੱਚ ਵੀ ਕੋਈ ਪ੍ਰਬੰਧ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਜਿਹੜਾ ਅੱਜ ਵਾਲਾ ਮਰੀਜ਼ ਨਹੀਂ ਹੈਗਾ ਜੀ, ਇਹ ਪੈਡਲਰ ਹੈਗਾ, ਤਾਂ ਤੁਹਾਨੂੰ ਮੈਂ ਕਰੈਕਟ ਕਰ ਦੂੰ। ਦੂਜਾ ਹੈਗਾ ਜੋ ਮਰੀਜ਼ ਹੈ, ਜਿਹੜੇ ਬੱਚਾ ਨਿਕਲਣਾ ਚਾਹੁੰਦਾ ਹੈਗਾ, ਜੋ ਛੋਟੇ ਬੱਚੇ ਨਸ਼ੇ ਦੇ ਆਦੀ ਹੋ ਚੁੱਕੇ, ਉਹਨਾਂ ਦੀ ਅਸੀਂ ਮਦਦ ਕਰਦੇ ਹਾਂ। ਅਸੀਂ ਬੀਤੇ ਦਿਨਾਂ 'ਚ 8 ਇੱਦਾਂ ਦੇ ਬੱਚੇ ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਆਪ ਲੈ ਜਾ ਕੇ ਭਰਤੀ ਕਰਾਇਆ ਹੈਗਾ, ਉਹਨਾਂ ਦੇ ਡੋਪ ਟੈਸਟ ਵਗੈਰਾ ਕਰਾਏ। ਉਦੋਂ ਬਾਅਦ ਉਹਨਾਂ ਦਾ ਅਸੀਂ ਫੋਲੋ ਅਪ ਕਰ ਰਹੇ ਸੋ that ਉਹ ਨਸ਼ੇ ਦੀ ਆਦਤ ਨੂੰ ਛੱਡ ਦੇਣ। ਤੀਜੀ ਚੀਜ਼ ਹੈਗੀ ਜਿਹੜੇ ਛੋਟੇ ਮੋਟੇ ਤਸਕਰੀ ਕਰਕੇ ਜੋ ਇਸ ਤੋਂ ਬਾਹਰ ਨਿਕਲਣਾ ਚਾਹੁੰਦੇ ਤੇ ਹੁਣ ਉਹ ਨਸ਼ੇ ਦੇ ਕਾਰੋਬਾਰ ਨਹੀਂ ਕਰਦੇ, ਪੁਰਾਣੇ ਉਹਨਾਂ ਦੇ ਉੱਪਰ ਕੇਸਿਸ ਨੇ, ਉਹਨਾਂ ਦੀ ਅਸੀਂ ਮਦਦ ਕਰਨ ਦੇ ਲਈ ਵੀ ਇੰਡਸਟਰੀਜ਼ ਨਾਲ ਗੱਲ ਕਰ ਰਹੇ ਤੇ ਅਸੀਂ ਉਹਨਾਂ ਨੂੰ ਜੋ ਵੀ ਉਹਨਾਂ ਨੂੰ ਆਕਿਊਪੇਸ਼ਨ ਰਿਲੇਟਡ ਮਦਦ ਕਰ ਸਕਦੇ, ਉਹ ਵੀ ਅਸੀਂ ਕਰਾ ਰਹੇ। ਤਾਂ ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਕਿ ਪੂਰੀ ਕੀ ਪੂਰੀ ਸਾਈਕਲੀਕਲ, ਮਤਲਬ ਇੱਕ ਜੋ ਤਰੀਕੇ ਨਾਲ ਡਰੱਗ ਨੂੰ ਖਤਮ ਕਰਨ ਦਾ ਜੋ ਸਾਡੀ ਮੁਹਿੰਮ ਹੈ, ਉਹਦੇ ਵਿੱਚ ਅਸੀਂ ਕਾਰਜਬੱਧ ਹਾਂ।
ਮੈਡਮ, ਖੰਨਾ ਜ਼ਿਲ੍ਹੇ ਵਿੱਚ ਹੁਣ ਤੱਕ ਕਿੰਨੀਆਂ ਕਾਰਵਾਈਆਂ ਕਰ ਚੁੱਕੇ ਹੋ ਤੁਸੀਂ?
ਅਸੀਂ ਹੁਣ ਤੱਕ ਜੀ 46 ਮੁਕੱਦਮੇ ਦਰਜ ਕਰ ਚੁੱਕੇ ਹਾਂ ਪਿਛਲੇ 20 ਦਿਨਾਂ ਦੇ ਵਿੱਚ। 100 ਅਸੀਂ ਅਕਿਊਜ਼ਡ ਦਾ ਅਰੈਸਟ ਕਰ ਚੁੱਕੇ, 8 ਬੰਦੇ ਦੇ ਉੱਪਰ ਅਸੀਂ ਪ੍ਰੀਵੈਂਟਿਵ ਐਕਸ਼ਨ ਲਿੱਤਾ ਹੈ ਅਲੱਗ-ਅਲੱਗ ਸੈਕਸ਼ਨਸ ਦੇ ਅੰਡਰ। 8 ਬੰਦੇ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਾਇਆ ਹੈਗਾ ਤੇ ਅਸੀਂ ਪ੍ਰਾਪਰਟੀ ਫਰੀਜ਼ ਵੀ ਕੀਤੀ ਹੈ 5 ਤੇ 6 ਪਲੱਸ ਅੱਜ ਵਾਲੀ 7 ਐਨਕਰੋਚਮੈਂਟ ਵਾਲੀ ਡਰਾਈਵ ਵੀ ਸਾਡੀ ਚੱਲੀ ਹੈ ਸਿਵਲ ਡਿਪਾਰਟਮੈਂਟ ਦੇ ਨਾਲ। ਅਸੀਂ ਹੋਰ ਵੀ ਆਇਡੈਂਟੀਫਾਈ ਕੀਤੀ ਪ੍ਰਾਪਰਟੀ ਤੇ ਅਸੀਂ ਜੋ ਵੀ ਲੀਗਲ ਕਾਰਵਾਈ, ਅਸੀਂ ਉਹਦੇ ਉੱਪਰ ਕਾਰਜਬੱਧ ਹਾਂ।
ਮੈਡਮ ਜੀ, ਨਸ਼ਾ ਤਸਕਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ, ਉਹ ਹੁਣ ਸੁਚੇਤ ਹੋਣ ਜਾਂ ਕਿਸ ਤਰ੍ਹਾਂ ਦੀਆਂ ਉਹ ਜਾਂ ਉਹ ਪੰਜਾਬ ਛੱਡਣ, ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਇਹ ਉਹਨਾਂ ਨੂੰ ਸੰਦੇਸ਼ ਆ?
ਜੀ, ਸਾਡੇ ਵੱਲੋਂ ਤਾਂ ਬਿਲਕੁਲ ਸਖਤ ਸੰਦੇਸ਼ ਹੈਗਾ ਕਿ ਅਸੀਂ ਕਾਰੋਬਾਰ ਡਰੱਗ ਦਾ ਕਾਰੋਬਾਰ ਇੱਥੇ ਚੱਲਣ ਨਹੀਂ ਦੇਣਾ ਹੈਗਾ ਤੇ ਬਾਕੀ ਉਹ ਆਪਣਾ ਦੇਖ ਲੈਣ, ਕਿਉਂਕਿ ਅਸੀਂ ਕਾਰਵਾਈ ਕਰਦੇ ਰਹਾਂਗੇ ਤੇ ਅਸੀਂ ਇੱਥੇ ਡਰੱਗ ਵਿਕਣ ਨਹੀਂ ਦੇਣਾ ਹੁਣ ਬਿਲਕੁਲ ਹੀ।
ਇਹ ਮੈਡਮ ਜੋ ਐਸਐਸਪੀ ਜੋਤੀ ਯਾਦਵ ਜੀ ਤੁਹਾਡੇ ਨਾਲ ਜੁੜੇ ਸੀਗੇ, ਜੋ ਕਿ ਇਹਨਾਂ ਨੇ ਇੱਥੇ ਕਾਰਵਾਈ ਕਰਵਾਈ ਆ। ਇਹਨਾਂ ਨੇ ਸੰਦੇਸ਼ ਦਿੱਤਾ ਕਿ ਉਹ ਜਿਹੜੇ ਨਸ਼ਾ ਤਸਕਰ ਨੇ ਬਾਜ ਆ ਜਾਣ ਜਾਂ ਮਤਲਬ ਆਪਣੀਆਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਛੱਡ ਦੇਣ।
ਜਿਹੜੇ ਲੋਕੀ ਨਸ਼ਾ ਕਰਦੇ ਹੈ, ਜੋ ਕੰਜ਼ਿਊਮਰਸ ਹੈ, ਉਹਨਾਂ ਦੀ ਮਦਦ ਦੇ ਲਈ ਵੀ ਅਸੀਂ ਅੱਗੇ ਆਉਂਦੇ ਤੇ ਜਿੱਥੇ ਲੋਕੀ ਸਪੋਰਟ ਕਰਦੇ ਹੈ, ਪੰਚਾਇਤ ਸਪੋਰਟ ਕਰਦੀ ਹੈ, ਅਸੀਂ ਇੱਦਾਂ ਦੇ 8 ਜੋ ਐਡਿਕਟ ਸੀਗੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਇਆ। ਅਸੀਂ ਔਰ ਵੀ ਪ੍ਰਾਪਰਟੀਜ਼ ਆਇਡੈਂਟੀਫਾਈ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਦੇ ਅੰਡਰ ਫਰੀਜ਼ ਵੀ ਕੀਤੀ ਹੈਗੀ। ਇਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਰਲ ਮਿਲ ਕੇ ਕਾਫੀ ਸਾਰੀ ਮੀਟਿੰਗਸ ਵਗੈਰਾ ਕਰ ਰਹੇ ਹਾਂ ਤੇ ਜੋ 108 ਟੋਟਲ ਹੁਣ ਤੱਕ ਅਰੈਸਟ ਹੋਏ ਹੈ, ਜਿਨ੍ਹਾਂ ਦੇ ਵਿੱਚ 8 ਪ੍ਰੀਵੈਂਟਿਵ ਅਰੈਸਟ ਹੈ ਤੇ ਜੋ 100 ਮਤਲਬ ਰਹਿ ਜਾਂਦੇ, ਉਹਨਾਂ ਦੇ ਵਿੱਚ 73 ਜੋ ਹੈ ਉਹ ਲੋਕਾਂ ਵੱਲੋਂ ਜੋ ਇਨਫੋਰਮੇਸ਼ਨ ਆਈ ਸਾਨੂੰ, ਕਿਉਂਕਿ ਹੁਣ ਲੋਕੀ ਵੀ ਬੜੇ ਵੜ ਚੜ ਕੇ ਦੱਸ ਰਹੇ ਹੈ, ਤੇ ਅਸੀਂ ਆਮ ਲੋਕਾਂ ਦੀ ਜੋ ਇਨਫੋਰਮੇਸ਼ਨ ਹੈ ਉਹਨੂੰ ਅਸੀਂ ਅੱਗੇ ਡਿਵੈਲਪ ਕਰਦੇ ਹੋਏ 73 ਨਾਨ ਲਿਸਟਡ ਜੋ ਸਾਡੇ ਏਰੀਆ ਦੇ ਡਰੱਗ ਪੈਡਲਰ ਸੀਗੇ, ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਦੇ ਉੱਪਰ ਕੇਸਿਸ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਹੈਗਾ। ਤੇ ਮੈਂ ਤੁਹਾਡੇ ਥਰੂ ਇੱਕ ਹੋਰ ਚੀਜ਼ ਵੀ ਕਹਿਣਾ ਚਾਹੁੰਦੀ ਹਾਂ। ਕੱਲ ਮੈਂ ਇੰਡਸਟਰੀ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀਗੀ, ਤੇ ਜਿਹੜੇ ਵੀ ਜੋ ਡਰੱਗਸ ਲੈਂਦੇ ਹੈ, ਸਪੈਸ਼ਲੀ ਜੋ ਐਡਿਕਟਸ ਹੋ ਗਏ, ਤੇ ਜੋ ਫੈਮਿਲੀਜ਼ ਵੀ ਹੈ ਜੋ ਆਹ ਵਾਲੀ ਚੀਜ਼ ਨੂੰ ਛੱਡ ਕੇ ਬਾਹਰ ਆਉਣਾ ਚਾਹੁੰਦੀ ਹੈ ਤੇ ਉਹਨਾਂ ਨੂੰ ਕੋਈ ਆਕਿਊਪੇਸ਼ਨ ਰਿਲੇਟਡ ਮਦਦ ਦੀ ਲੋੜ ਹੈਗੀ, ਤੇ ਸਾਡੇ ਕੋਲ ਆਉਣ, ਸਾਨੂੰ ਲਿਖਤੀ ਤੌਰ 'ਤੇ ਉਹ ਦੇਣ, ਆਪਣੀ ਗਾਰੰਟੀ ਦੇਣ ਕਿ ਉਹ ਨਸ਼ੇ ਦੀ ਨਾ ਤਾਂ ਵੇਚेंगे ਨਾ ਲੈਣਗੇ, ਤੇ ਅੱਗੇ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ। ਅਗਰ ਕੋਈ ਛੋਟਾ ਮੋਟਾ, ਛੋਟੀ ਮੋਟੀ ਜਿਨ੍ਹਾਂ ਤੋਂ ਰਿਕਵਰੀਜ਼ ਹੋਈ ਹੈ, ਜੋ ਸਮਾਲ ਰਿਕਵਰੀ ਅਸੀਂ ਕਹਿੰਦੇ ਹਾਂ, ਤਾਂ ਅਸੀਂ ਉਹਨਾਂ ਦੀ ਮਦਦ ਵੀ ਟਰਾਈ ਕਰ ਰਹੇ। ਅਸੀਂ ਇੰਡਸਟਰੀ ਵਾਲੇ ਜੋ ਕੱਲ ਐਸੋਸੀਏਸ਼ਨ ਸੀਗੀ, ਉਹਨਾਂ ਨੂੰ ਅਸੀਂ ਆਹੀ ਸਭ ਤੋਂ ਵੱਡਾ ਉਹ ਰੱਖਿਆ ਹੈਗਾ ਕਿ ਤੁਸੀਂ ਇੱਥੇ ਇਸ ਮੁਹਿੰਮ 'ਚ ਸਾਡੀ ਆਹ ਮਦਦ ਕਰੋ ਕਿ ਉਹਨਾਂ ਨੂੰ ਅਸੀਂ ਨੌਕਰੀ ਵਗੈਰਾ ਵੀ ਦਿਵਾਈਏ, ਤਾਂ ਕਿ ਉਹ ਆਹ ਵਾਲੇ ਜੋ ਗੰਦਾ ਪੇਸ਼ਾ ਹੈਗਾ ਇਹਨੂੰ ਛੱਡ ਕੇ ਉਹਨਾਂ ਨੂੰ ਅਸੀਂ ਇੱਕ ਮੇਨ ਸਟਰੀਮ ਜੋ ਸੁਸਾਇਟੀ ਦੀ ਹੁੰਦੀ ਉਹਦੇ ਅੰਦਰ ਅਸੀਂ ਮੁੱਖ ਧਾਰਾ ਦੇ ਅੰਦਰ ਲੈ ਕੇ ਆਈਏ।
ਤੇ ਮੈਡਮ, ਇਸ ਇਲਾਕੇ ਦਾ ਇੱਕ ਬਹੁਤ ਕਰੋੜੀ ਜਿਹੜਾ ਡਰੱਗ ਰੈਕਟ ਹੋਇਆ ਸੀ, ਗੁਰਦੀਪ ਸਿੰਘ ਰਾਣੋ, ਜਿਹੜਾ ਕਿ ਜੇਲ੍ਹ ਦੇ ਵਿੱਚ ਬੰਦ ਹੈ, ਐਸਟੀਐਫ ਨੇ ਉਹਦੀ ਪ੍ਰਾਪਰਟੀ ਅਟੈਚ ਕੀਤੀ ਸੀਗੀ। ਕੀ ਉਸ ਪ੍ਰੋਸੀਡਿੰਗ ਨੂੰ ਤੁਹਾਡੇ ਵੱਲੋਂ ਵੀ ਕੋਈ ਅੱਗੇ ਵਧਾਇਆ ਜਾ ਰਿਹਾ?
ਜੀ, ਅਸੀਂ ਉਹ ਕਾਨੂੰਨੀ ਤੌਰ 'ਤੇ ਦੇਖ ਲੈਂਗੇ, ਅਸੀਂ ਚੈੱਕ ਕਰ ਰਹੇ ਹਾਂ ਤੇ ਅੱਗੇ ਕਿਉਂਕਿ ਉਹ ਵੀ ਇੱਕ ਬਹੁਤ ਵੱਡਾ ਸਮਗਲਰ ਰਿਹਾ ਸੀਗਾ, ਕਾਫੀ ਨੋਟੋਰੀਅਸ ਰਿਹਾ ਹੈਗਾ, ਹੁਣ ਤੋਂ ਸਾਰੇ ਕੇ ਸਾਰੇ ਜੇਲ੍ਹ ਦੇ ਵਿੱਚ ਹੀ ਹੈ, ਬਟ ਅਸੀਂ ਕਾਨੂੰਨੀ ਤੌਰ 'ਤੇ ਉਹ ਵੀ ਵਰਕਆਊਟ ਕਰਕੇ ਦੇਖ ਰਹੇ ਹਾਂ ਕਿ ਅਸੀਂ ਉੱਥੇ ਵੀ ਅਗਰ ਕੁਝ ਵਾਇਲੇਸ਼ਨਸ ਹੈ ਤਾਂ ਕੁਝ ਹੋ ਸਕਦਾ ਲੀਗਲੀ, ਜੋ ਕੁਝ ਹੋ ਪਾਏਗਾ।
ਉਸ ਕੇਸ ਦੇ ਵਿੱਚ ਸੋਸ਼ਲ ਮੀਡੀਆ ਤੇ ਮੰਗ ਉੱਠੀ ਸੀ, ਕੋਈ ਲਿਟੀਗੇਸ਼ਨ ਦੇ ਵਿੱਚ ਆਪਸ਼ਨ ਹੋਈ ਤਾਂ ਜ਼ਰੂਰ ਉਸ ਪ੍ਰਾਪਰਟੀ ਤੇ ਐਕਸ਼ਨ ਹੋਊਗਾ।
ਹਾਂਜੀ, ਉਹੀ ਕਾਨੂੰਨੀ ਤੌਰ 'ਤੇ ਜੋ ਹੋ ਸਕਦਾ, ਕਾਨੂੰਨੀ ਕਾਰਵਾਈ ਬਣਦੀ ਕਾਰਵਾਈ ਕਰੀ ਜਾਏਗੀ।
ਸੋ ਐਸਐਸਪੀ ਖੰਨਾ ਵੱਲੋਂ ਜਿਹੜਾ ਮੌਕੇ ਤੇ ਜਿਹੜੀ ਆ
ਸਵਾਲ ਹੋਰ ਸੀਗਾ ਜੀ ਛੋਟਾ ਜਿਹਾ ਤੁਹਾਡੇ ਲਈ ਮੈਮ,
ਜੀ, thank you.
ਨਿਗਰਾਨੀ ਜਿਹੜੀ ਆਪਰੇਸ਼ਨ ਦੀ ਕੀਤੀ ਜਾ ਰਹੀ ਹੈ, ਤਾਂ ਦੂਜੀ ਗੱਲ ਆ, ਐਸਐਸਪੀ ਖੰਨਾ ਵੱਲੋਂ ਇਹ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜਿਸ ਇਲਾਕੇ ਦਾ
ਜਿਸ ਤਰ੍ਹਾਂ ਕਿ ਛੋਟੇ ਤਸਕਰਾਂ ਤੇ ਕਾਰਵਾਈ ਹੋ ਰਹੀ ਹੈ, ਵੱਡੇ ਮਾਫੀਆ ਜੇਲ੍ਹ ਦੇ ਵਿੱਚ ਬੰਦ ਨੇ, ਕਰੋੜਾਂ ਰੁਪਏ ਦੀ ਪ੍ਰਾਪਰਟੀ ਉਹਨਾਂ ਦੀ ਬਣੀ ਹੋਈ ਹੈ, ਉਸ ਦੇ ਬਾਵਜੂਦ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਨਹੀਂ ਜੀ, ਅਸੀਂ ਉਹ ਵੀ ਕਰਨ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਪ੍ਰਾਪਰਟੀ 68F ਇੱਕ ਹੁੰਦਾ ਹੈਗਾ ਸੈਕਸ਼ਨ ਐਨਡੀਪੀਐਸ ਐਕਟ ਦੇ ਅੰਡਰ, ਅਸੀਂ ਉੱਥੇ ਫਰੀਜ਼ ਵੀ ਕੀਤੀ ਹੋਈ ਹੈ, ਸੀਜ਼ ਵੀ ਕੀਤੀ ਹੋਈ ਹੈ। ਪਿਛਲੇ ਦਿਨਾਂ 'ਚ ਅਸੀਂ ਪੰਜ ਇੱਦਾਂ ਦੀ ਪ੍ਰਾਪਰਟੀਜ਼ ਫਰੀਜ਼ ਵੀ ਕਰ ਚੁੱਕੇ ਹਾਂ ਤੇ ਅੱਗੇ ਹੋਰ ਵੀ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ।
ਮੈਮ, ਗੱਲ ਕਰਦੇ ਹਾਂ ਜਿਸ ਤਰ੍ਹਾਂ ਹਲਕਾ ਪਾਇਲ ਦੇ 2 ਤੋਂ 3 ਤਸਕਰ ਇਹੋ ਜਿਹੇ ਨੇ, ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਔਰ ਕਰੋੜਾਂ ਰੁਪਏ ਦੀ ਪ੍ਰਾਪਰਟੀ ਹੈ, ਪਰ ਉਹਨਾਂ ਦੀ ਚਰਚਾ ਕਿਤੇ ਵੀ ਨਹੀਂ ਹੋ ਰਹੀ।
ਨਹੀਂ, ਉਹੀ ਮੈਂ ਦੁਬਾਰਾ ਤੁਹਾਨੂੰ ਦੱਸ ਰਹੀ ਹਾਂ ਕਿ ਜੋ ਬਣਦੀ ਕਾਰਵਾਈ ਹੈਗੀ ਅਸੀਂ ਆਈਡੈਂਟੀਫਾਈ ਕਰਵਾ ਰਹੇ, ਕਾਨੂੰਨੀ ਤੌਰ 'ਤੇ ਕਾਰਵਾਈ ਕੀਤੀ ਜਾ ਸਕਦੀ ਹੈ, ਕਾਹਲੀ 'ਚ ਅਸੀਂ ਨਹੀਂ ਕਰ ਸਕਦੇ, ਅਸੀਂ ਕਾਨੂੰਨੀ ਕਾਰਵਾਈ ਕਰ ਸਕਦੇ ਹਾਂ। ਤਾਂ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਕਾਰਵਾਈ ਆਪਣੀ ਕੀਤੀ ਹੋਈ ਹੈਗੀ। ਅੱਜ ਵਾਲੀ ਵੀ ਕਾਨੂੰਨੀ ਕਾਰਵਾਈ ਹੈ ਤੇ ਅੱਗੇ ਵੀ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿੰਦੇ ਹੋਏ ਕਾਰਵਾਈ ਕਰਾਂਗੇ।
Thank you.